ਨੌਜਵਾਨ ਮੁੰਡਿਆਂ ਦੇ ਥੱਪੜ ਮਾਰਦਾ ਪੁਲਿਸ ਮੁਲਾਜ਼ਮ, ਤੁਸੀਂ ਵੀ ਵੇਖੋ ਵਰਦੀ ਦਾ ਰੋਹਬ, ਖ਼ਾਕੀ ਤੇ ਉੱਠੇ ਸਵਾਲ। ਨੌਜਵਾਨਾਂ ਦੀ ਕੁੱਟਮਾਰ ਕਰਦੇ ਪੁਲਿਸ ਮੁਲਾਜ਼ਮ ਦੀ ਇਹ ਵੀਡੀਓ ਸਾਹਮਣੇ ਆਈ ਹੈ ਸੰਗਰੂਰ ਤੋਂ, ਜਿੱਥੇ ਚੀਮਾ ਪੁਲਿਸ ਸਟੇਸ਼ਨ ਦੇ sho ਲਖਵੀਰ ਸਿੰਘ ਨੇ ਇੱਕ ਫੈਕਟਰੀ ਦੇ ਸਾਹਮਣੇ ਕੁਝ ਨੌਜਵਾਨਾਂ ਦੇ ਸਰੇਆਮ ਥੱਪੜ ਜੜੇ ਨੇ। ਨੌਜਵਾਨਾਂ ਦਾ ਕਸੂਰ ਇਹ ਸੀ ਕਿ ਉਹ ਇੱਕ ਮੋਟਰਸਾਈਕਲ ਤੇ 4 ਜਨ ਸਵਾਰ ਹੋ ਕੇ ਜਾ ਰਹੇ ਸਨ। ਕਿਹਾ ਜਾ ਰਿਹਾ ਹੈ ਕਿ ਰਾਸਤੇ ਦੇ ਵਿੱਚ ਚੈਕਿੰਗ ਕਰ ਰਹੇ sho ਲਖਵੀਰ ਸਿੰਘ ਨੇ ਉਹਨਾਂ ਨੂੰ ਰੋਕਿਆ। ਇਸ ਦੌਰਾਨ sho ਸਾਹਿਬ ਤੇ ਨੌਜਵਾਨਾਂ ਵਿਚਕਾਰ ਕੀ ਗੱਲਬਾਤ ਹੋਈ ਕਿ sho ਸਾਹਿਬ ਤਾਂ ਆਪਣਾ ਆਪਾ ਹੀ ਖੋ ਬੈਠੇ। ਉਹਨਾਂ ਨੇ ਇੱਕ ਨੌਜਵਾਨ ਦੇ ਥੱਪੜ ਜੜਨੇ ਸ਼ੁਰੂ ਕਰ ਦਿੱਤੇ। ਇਸ ਦੌਰਾਨ ਰਾਹਗੀਰ ਵੀ ਤਮਾਸ਼ਬੀਨ ਬਣੇ ਦਿਖਾਈ ਦਿੱਤੇ ਤੇ sho ਸਾਹਿਬ ਇੱਕ ਤੋਂ ਬਾਅਦ ਦੂਜੇ ਨੌਜਵਾਨ ਦੇ ਥੱਪੜ ਮਾਰਨ ਤੁਰ ਪਏ। ਨੌਜਵਾਨਾਂ ਦੇ ਸਰੇਆਮ ਥੱਪੜ ਮਾਰ ਰਹੇ sho ਲਖਵੀਰ ਸਿੰਘ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਜਦ sho ਲਖਵੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ, ਲੇਕਿਨ ਉਹਨਾਂ ਆਫ ਕੈਮਰਾ ਸਪਸ਼ਟੀਕਰਨ ਦਿੱਤਾ ਕਿ ਉਕਤ ਨੌਜਵਾਨਾਂ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਸੀ, ਜਿਸ ਕਾਰਨ ਉਹਨਾਂ ਨੇ ਥੱਪੜ ਮਾਰ ਦਿੱਤੇ। ਇਸ ਸੰਬੰਧੀ ਡੀਐਸਪੀ ਭਰਪੂਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੀਡੀਓ ਵੇਖ ਲਈ ਹੈ, ਲੇਕਿਨ ਇਸ ਸੰਬੰਧੀ ਕਿਸੇ ਵੀ ਧਿਰ ਵੱਲੋਂ ਸ਼ਿਕਾਇਤ ਨਹੀਂ ਦਿੱਤੀ ਗਈ, ਇਸ ਲਈ ਉਹ ਖੁਦ ਪੜਤਾਲ ਕਰਕੇ ਬਣਦੀ ਕਾਰਵਾਈ ਕਰਨਗੇ।
ਮੈਂ ਵੀਡੀਓ ਹੀ ਦੇਖੀ ਹੈ। ਬੇਸਿਕਲੀ ਕਿਸੇ ਨੇ ਨਾ ਤਾਂ ਕੋਈ ਕੰਪਲੇਂਟ ਕੀਤੀ ਹੈ ਤੇ ਨਾ ਹੀ ਮੇਰੇ ਧਿਆਨ 'ਚ ਲਿਆਂਦਾ। ਵੀਡੀਓ ਦੇਖੀ ਹੈ ਮੈਂ, ਇਹਦੀ ਮੈਂ ਪੜਤਾਲ ਕਰਾਂਗਾ। ਪੜਤਾਲ ਕਰਕੇ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।